ਜੀ ਇਹ ਨੂ ਫੋਕਲਪੈਂਡ ਆਪਣਾ ਕਲਬ ਜਗ੍ਹਾ ਕਰਦੀ ਦਿੱਲੀ ਜੀ ਅੱਜ ਇਹ 150 ਟਨ ਦਾ ਰੂਟ ਕਰਦੇ 150 ਥਾਣੀ ਮਾਲ ਮੰਡੀ ਥਾਣੀ ਵਾਪਸ ਜਾ ਰਹੇ ਸੀ ਨੂ ਫੋਕਲਪੈਂਡ ਜੀ ਉਸ ਦੇ ਰਸਤੇ ਦੇ ਵਾਰਦਾਤ ਹੋਈ ਇਹਨਾਂ ਦੇ ਨਾਲ ਸਰ ਕਿੰਨੀ ਵਾਰਦਾਤ ਲਈ ਹੈ ਜੀ ਸਰ ਮੌਕੇ ਤੇ ਮੈਂ ਤਾਂ ਨਹੀਂ ਬਾਚ ਆਇਆ ਵਾ ਪਰ ਡਰਾਈਵਰ ਦੱਸ ਰਿਹਾ ਕਿ ਦੋਨਾਂ ਹਵਾਈ ਫਰ ਕੀਤੇ ਇੱਕ ਉਹਨਾਂ ਸਿੱਧੀ ਗੋਲੀ ਮਾਰੀ ਅੱਛਾ ਤੇ ਕਿੰਨੇ ਪੈਸੇ ਲੈ ਕੇ ਫਰਾਰ ਹੋਏ ਜੀ ਇਹ ਲੱਖ ਰੁਪਏ ਦੇ ਕਰੀਬ ਕੋਈ ਕਹਿ ਰਿਹਾ ਜੀ ਮੈਂਨ ਸਾਹਿਬ ਕਹਿੰਦੇ ਮੈਂਨ ਸਾਹਿਬ ਕਹਿੰਦੇ ਕਿ ਲੱਖ ਰੁਪਏ ਦੇ ਕਰੀਬ ਕੈਸ਼ ਹੈਗਾ ਜੀ ਇਹ ਟੈਂਪੋ ਵਾਲਾ ਵਿੱਚ ਕੀ ਲੈ ਕੇ ਜਾ ਰਿਹਾ ਸੀ ਇਹ ਚ ਗਲੋਸਰੀ ਹੁੰਦੀ ਜੀ ਘਰਾਂ ਦਾ ਸਮਾਨ ਦੁਕਾਨਾਂ ਦਾ ਕਰਿਆਣਾ ਹੁੰਦਾ ਜੀ ਅੱਛਾ ਹਾਂ ਜੀ ਕੀ ਲੱਗਦਾ ਸਰ ਆਪਣਾ ਅਗਲੇ ਚੌਂਚ ਵੀ ਨਾਕਾ ਲੱਗਾ ਪਿੱਛੇ ਗੱਡੀ ਲੱਗੀ ਇਲੈਕਸ਼ਨ ਕਮਿ ਦੇਖੋ ਜੀ ਪਿੱਛੋਂ ਆਈ ਐ ਕੋਈ ਸਾਢੇ 9 ਵਜੇ ਦਾ ਕਰੀਬ ਟਾਈਮ ਐ ਕੋਈ ਕਾਸਟ ਟਾਈਮ ਵੀ ਨਹੀਂ ਹੈਗਾ ਇਹਦਾ ਉਹ ਜਾਂਦੇ ਨੇ ਰਾਤ ਗੱਡੀ ਨਾਲ ਪਾਸਰ ਮੋਟਰਸਾਈਕਲ ਤੇ ਕਹਿ ਰਹੇ ਕਿ ਤਿੰਨ ਮੁੰਡੇ ਆਏ ਨੇ ਜੀ ਉਹਨਾਂ ਨੇ ਇਹਨਾਂ ਨੂੰ ਵਾਰਦਾਤ ਹੁਣ ਜਾਂਦਾ ਜੀ ਜੀ ਹਾਂਜੀ ਕੀ ਮੰਗ ਕਰਦੇ ਹੋ ਜੀ ਮੰਗ ਜੀ ਦੋਸਤੀਆਂ ਨੂੰ ਫੜ ਜਲਦੀ ਜਲਦੀ ਫੜਿਆ ਜਾਵੇ ਇਨਸਾਫ ਮਿਲਣਾ ਚਾਹੀਦਾ ਜੀ ਤੇ ਜਿਹਨੂੰ ਗੋਲੀ ਵੱਜੀ ਜਖਮੀ ਤੇ ਨਹੀਂ ਹੋਇਆ ਕੋਈ ਬੰਦਾ ਜੀ ਬਸ ਉਹ 2 ਇੰਚ ਦਾ ਫੈਸਲਾ ਰਹਿ ਗਿਆ ਜੀ ਇਸ ਤੇ ਵੱਜਣ ਨੂੰ ਉਹਦੇ ਡਾਇਰੈਕਟ ਗੋਲੀ ਵੱਜੀ ਜੀ ਨੂੰ ਕਾਂਦੇ ਤੇ ਵੱਜੀ ਜਾਂ ਖੋਲ ਖਾ ਲੱਭਾ ਕੋਈ ਹਾਂਜੀ ਸ਼ੀਸ਼ੇ ਤੇ ਖੋਲ ਲੱਗਾ ਜੀ ਸ਼ੀਸ਼ੇ ਤੋਂ ਮਰੀ ਹੈ ਲੱਗਾ ਪਿਆ ਖੋਲ ਹੋਣਾ ਹਾਂਜੀ ਲੱਗਾ ਏ ਸ਼ੀਸ਼ੇ ਜੀ ਹੋਈ ਹੈ ਜਿਹੜਾ ਕੋਈ ਆਪਣੇ ਲੈ ਕੇ ਆ ਰਹੇ ਸੀਗੇ ਸਰਿੰਦਰ ਸਿੰਘ ਤੇ ਹਰਦੀਪ ਸਿੰਘ ਕੈਸ਼ ਦੀ ਰਿਕਵਰੀ ਜੀ ਇਹਨਾਂ ਤੇ ਫਾਇਰ ਕਰਕੇ ਤੇ ਕੈਸ਼ ਜਿਹੜਾ ਕੋਈ ਕਰੀਬ 70000 ਰੁਪਏ ਦੀ ਲੁੱਟ ਹੋਈ ਸਰ ਕੀ ਨਾ ਉਹ ਬੰਦੇ ਦਾ ਕੀ ਨਾਮ ਆ ਜਿਹੜਾ ਗੱਡੀ ਡਰਾਈਵਰ ਸੀ ਆਪਣਾ ਗੱਡੀ ਚਲਾਉਂਦੇ ਕੋਈ ਇੱਕ ਹਰਦੀਪ ਸਿੰਘ ਐ ਇੱਕ ਸਰਿੰਦਰ ਸਿੰਘ ਸਰ ਕਿੰਨੀਆਂ ਫਾਇਰ ਹੋਏ ਜੀ ਗੋਲੀ ਬੰਨ ਇੱਕ ਗੋਲੀ ਜਿਹੜੀ ਆ ਉਹ ਲੱਗੀ ਸ਼ੋ ਹੋਈ ਆ ਉਹ ਤੋਂ ਬਾਅਦ ਜਿਹੜਾ ਆਮ ਪਬਲਿਕ ਤੇ ਇਕੱਠੀ ਹੋਈ ਆ ਉਹ ਫਿਰ ਤੋਂ ਬਾਅਦ ਇਹਨੇ ਕਹਿੰਦੇ ਕਿ ਸਾਡਾ ਜਿਹੜਾ ਬੈਕ ਆ ਸ਼ੀਨ ਕੇ ਲੈ ਸਰ ਕੀ ਲੱਗਦਾ ਕਿ ਨਾਮ ਅਗਲੇ ਚੌਂਚ ਨਾਕਾ ਲੱਗਾ ਹੁੰਦਾ ਏ ਫਿਰ ਪਿੱਛੇ ਇਲੈਕਸ਼ਨ ਕਮਿਸ਼ਨ ਦੀ ਗੱਡੀ ਵੀ ਖਲੋਤੀ ਹੁੰਦੀ ਏ ਇਹਦੇ ਵਿੱਚ ਜਿਹੜਾ ਸਾਡਾ ਪੁਲਿਸ ਦਾ ਆ ਜੀ ਆਪਾਂ ਪੂਰੀ ਸ਼ਕਤੀ ਕਰਦੇ ਆ ਫਿਰ ਵੀ ਜਿਹੜੀ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣ ਵਾਲੇ ਉਹਨਾਂ ਤੇ ਸ਼ਕਤੀ ਦੇ ਨਾਲ ਜਿਹੜਾ ਨੁਕਤੇ ਆ ਜੀ ਕੀ ਅਪਰਚਾ ਦਰਜ ਕਰ ਰਹੇ ਹੋ ਅਪਰਚਾ ਦਰਜ ਕਰ ਰਹੇ ਹਾਂ ਠੀਕ ਹੈ